ਸਰ ਅਜੜਨ ਕਾਉਂਟਰ ਹੋਇਆ ਕਿੱਥੇ ਹੋਇਆ ਤੇ ਕੀ ਮੰਨਦਾ ਅੱਜ ਜਲੰਧਰ ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਹੈ ਤੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਲੜਾ ਮਟੀ ਪੁਆਇੰਟ ਮੋੜ ਹੈਗਾ ਜਿਹੜੀ ਇੱਕ ਸੜਕ ਇਥੋਂ ਕਲੜਾ ਨੂੰ ਨਾਲ ਹੀ ਵਿਲੇਜ ਇਹ ਪੁਲੀਸ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਆ ਇੱਕ ਇਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ ਆਦਮਪੁਰ ਤੋਂ ਮਹਿਟੀਆਣਾ ਰੋਡ ਵੱਜਦਾ ਹੈ ਤੇ ਕਲੜਾ ਪੁਲੀ ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀ ਵਰ ਐ ਐਸਪਰ ਮਰਮਿੰਦਰ ਤੇ ਹੋਰ ਜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ ਤਾਂ ਇੱਥੇ ਬੈਰੀਗੇਟਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਜਿਹੜਾ ਵਹੀਕਲ ਹੈਗਾ ਮੈਟੀਆਨਾ ਸਾਈਡ ਤੋਂ ਜਿਹੜਾ ਹੈਗਾ ਕਰੀਬ ਪੌਣੇ 6 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੋਕਣ ਦਾ ਇਸ਼ਾਰਾ ਕੀਤਾ ਗਿਆ ਬਟ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਜਿਹੜਾ ਬੈਰੀਗੇਡ ਪੁਲਿਸ ਵੱਲੋਂ ਲਾਇਆ ਗਿਆ ਸੀ ਉਹਦੇ ਵਿੱਚ ਗੱਡੀ ਹਿੱਟ ਕੀਤੀ ਅਤੇ ਪਲਾਸਿਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਐ ਸਸਪੈਕਟ ਦੀ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਨਾਲ ਫਾਇਰ ਕਰਦਾ ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨਿੰਗ ਕੀਤਾ ਗਿਆ ਸਰੈਂਡਰ ਕਰਨ ਵਾਸਤੇ ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ ਬਜਾਏ ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ ਜਿਹਦੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੀ ਹੈਗੇ ਫਾਇਰ ਕੀਤਾ ਗਿਆ ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਟੋਇਆ ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨਾਂ ਨੂੰ ਮੋਢੇ ਲਈ ਪੁੱਛ ਕੇ ਇਸ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲੇ ਤੋਂ ਰਿਕਵਰ ਹੋਏ ਨੇ 15 ਗ੍ਰਾਮ ਜਿਹੜੀ ਹੈਰੋਇਨ ਹੋਏ ਰਿਕਵਰ ਹੋਈ ਆ ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਆ ਤਾਂ ਪਲਾਸ ਜਿਹੜਾ ਇੰਜਰਡ ਹੈ ਕਿ ਉਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ ਅੱਗੇ ਉਹਨੂੰ ਜਿਹੜਾ ਹੈਗਾ ਜਲੰਧਾ ਰੈਫਰ ਕੀਤਾ ਜਾ ਰਿਹਾ ਤਾਂ ਸਰ ਇੱਕ ਇਸ ਜਗ੍ਹਾ ਤੇ ਆਇਆ ਕਿ ਕਰਦੇ ਨੇ ਸਵੇਰੇ ਇਹ ਦਿਨ ਜਾਣੇ ਸੀ ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ ਜਿਹੜੀ ਗੈਂਗ ਨਾਲ ਜਿਹੜੇ ਕਿੰਨੇ ਕੁ ਮਾਮਲੇ ਦਰਜ ਇਹਦੇ ਕਰੀਬ ਜਿਹੜੇ ਪੁਰਾਣੇ ਮੁਕਾਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ ਉਹਦੇ ਵਿੱਚ 19 ਮੁਕਦਮੇ ਦੇ ਤੇ ਦਰਜ ਹੋਣੇ ਪਏ ਗਏ ਨੇ ਤਾਂ ਮੋਸਟਲੀ ਇਹਦੇ ਵਿੱਚ ਲੁੱਟਖੋਹਾਂ ਦੇ ਚੋਰੀ ਦੇ ਗੱਡੀਆਂ ਚੋਰੀ ਦੇ ਆਮ ਜੈਕਟ ਦੇ ਅਸਲ ਐਕਟ ਦੇ ਐਨਡੀਪੀਐਸ ਇਹ ਸਾਰੇ ਜਿਹੜੇ ਮੁਕਦਮੇ 363 ਸ਼ਾਟ ਦਾ ਇੱਕ ਗੈਂਗ ਦੇ ਮੈਂਬਰ ਹੋਣ ਦਾ ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ ਪ੍ਰੈਪਰੇਸ਼ਨ ਕੋਈ ਕਰਦੇ ਆ ਉਹਦਾ 399 402 ਦਾ ਉਦੋਂ ਮਗਰਮੇ ਦੇ ਤੇ ਇਸ ਤਰ੍ਹਾਂ ਸਾਰੇ ਹੀ ਹੀਨਿਸ ਕੇਸਿਸ ਜੇ ਤੇ ਰਜਿਸਟਰ ਹੋ ਰਹੇ ਭਾਈ ਇਸ ਜਗ੍ਹਾ ਤੇ ਨੇ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਰਦਾ ਇਹ ਅੱਗੇ ਕਿੱਥੇ ਜਾ ਰਿਹਾ ਸੀ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹਦਾ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁੱਛਗਿੱਛ ਕੀਤੀ ਜਾਏਗੀ ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾਣਗੇ ਰਿਕਵਰੀ ਇੱਕ ਇੱਕ ਦੱਸ ਦੋ ਰਿਕਵਰੀ ਦੋ ਪਿਸਟਲ ਹੈਗੇ ਦੋ ਜਿਹੜੇ ਹੈਗੇ ਚਾਰ ਲਾਈਵ ਕਾਟਿਜ ਹੈਗੇ ਐਂਡ ਪਲੱਸ ਦੋ ਐਮਪਟੀ ਸ਼ੈਲ ਜਿਹੜੇ ਨੇ ਪੁਲਿਸ ਪਾਰਟੀ ਦੇ ਫਾਇਰ ਕੀਤਾ ਉਹ ਹੈਗੇ ਜਿਹੜੇ ਦੋ ਪਿਸਟਲ ਹੈਗੇ ਬੱਤੀਪੁਰ ਦੇ ਪਿਸਟਲ 7.65mm ਇਹ ਦੋ ਪਿਸਟਲ ਹੈਗੀਆਂ 15 ਗ੍ਰਾਮ ਹੈਰਵਨ ਹੈਗੀ ਇੱਕ ਜਿਹੜੀ ਗੱਡੀ ਬਲੈਰੋ ਕਾ ਜਿਹੜੀ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਗੱਡੀ ਹੈ ਤੁਮ ਮਲਾਜਮ ਦਾ ਨਹੀਂ ਕਹਿ ਰਹੇ ਨਹੀਂ ਮਲਾਜਮ ਇੰਜਰਡ ਨਹੀਂ ਹੈਗਾ ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਇਹ ਹਿੱਟ ਕੀਤੀ ਆ ਕਿਸ ਤਰੀਕੇ ਨਾਲ ਮਲਾਜਮ ਕਾ ਕਿ ਟ੍ਰੇਨਿੰਗ ਹੁੰਦੀ ਆ ਪ੍ਰੋਫੈਸ਼ਨਲ ਹੁੰਦਾ ਇਹਨਾਂ ਨੇ ਵਾਰਨਿੰਗ ਦਿੱਤਾ ਬਟ ਇਹਨੇ ਨਹੀਂ ਰੁਕਿਆ